ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਏ ਆ। ਟੌਪਿਕ ਬਹੁਤ ਵਧੀਆ, ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਅਗਲਾ ਬੰਦਾ ਵੀ ਵੀਡੀਓ ਦਾ ਲਾਭ ਲੈ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਤੁਸੀਂ ਥੰਬਨੇਲ ਦੇ ਉੱਤੇ ਪੜ੍ਹਿਆ ਲਿਖਿਆ ਆ ਬਈ ਇਹ ਤਿੰਨ ਗਲਤੀਆਂ ਕਦੇ ਵੀ ਲਾਈਫ 'ਚ ਨਾ ਕਰਿਓ, ਇਹ ਤੁਹਾਨੂੰ ਬਹੁਤ ਭਾਰੀਆਂ ਪੈ ਸਕਦੀਆਂ ਨੇ। ਇਹ ਹਰੇਕ ਬੰਦੇ ਲਈ ਹੈ ਇਹ ਵੀਡੀਓ, ਹਨਾ, ਹਰੇਕ ਨੂੰ ਦੇਖਣੀ ਚਾਹੀਦੀ ਆ। ਇਹ ਤਿੰਨ ਗਲਤੀਆਂ ਜੇ ਤੁਸੀਂ ਕਰੋਗੇ ਆਪਣੀ ਲਾਈਫ ਤਾਂ ਲੈਣੇ ਦੇ ਦੇਣੇ ਪੈ ਸਕਦੇ ਆ, ਤੁਹਾਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ, ਖਾਮਿਆਜ਼ਾ ਭੁਗਤਣਾ ਪੈ ਸਕਦਾ ਇਹਨਾਂ ਚੀਜ਼ਾਂ ਦਾ। ਸੋ ਦੋਸਤੋ, ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਆਪਾਂ ਮੰਨ ਲਓ ਕੋਈ ਚੀਜ਼ ਫਾਈਨੈਂਸ ਕਰਾਉਂਦੇ ਆ ਜਾਂ ਆਪਾਂ ਸਿਮ ਕਾਰਡ ਲੈਂਦੇ ਆ ਜਾਂ ਕੁਝ ਵੀ ਇਦਾਂ ਜਿਹਦੇ ਵਿੱਚ ਆਪਾਂ ਨੂੰ ਡਾਕੂਮੈਂਟ ਇੱਕ ਫਿਲ ਕਰਕੇ ਦੇਣਾ ਪੈਂਦਾ, ਜਿੱਥੇ ਆਪਣਾ ਆਧਾਰ ਕਾਰਡ ਲੱਗਦਾ ਤੇ ਨਾਲ ਆਪਾਂ ਸਾਈਨ ਕਰਦੇ ਆ, ਠੀਕ ਹੈ ਜੀ। ਜਦੋਂ ਵੀ ਕੋਈ ਚੀਜ਼ ਤੁਸੀਂ ਲੈਣ ਜਾਂਦੇ ਹੋ ਨਾ, ਜਿੱਥੇ ਫਾਰਮ ਫਿਲ ਕਰਨਾ, ਜਿੱਥੇ ਤੁਹਾਡੇ ਸਾਈਨ ਦੀ ਜ਼ਰੂਰਤ ਹੁੰਦੀ ਆ, ਉੱਥੇ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਜੋ ਸਾਈਨ ਤੁਸੀਂ ਬੈਂਕ ਦੇ ਵਿੱਚ ਕਰਦੇ ਹੋ, ਉਹ ਵਾਲੇ ਸਾਈਨ ਨਾ ਯੂਜ਼ ਕਰੋ, ਉੱਥੇ ਸਿਰਫ ਆਪਣਾ ਨਾਮ ਸਿੰਪਲ ਤਰੀਕੇ ਨਾਲ ਲਿਖ ਦਿਆ ਕਰੋ, ਕਿਉਂਕਿ ਸਾਈਨਸ ਦਾ ਬਹੁਤ ਮਿਸਯੂਜ਼ ਹੋ ਰਿਹਾ ਅੱਜ ਦੇ ਟਾਈਮ ਦੇ ਵਿੱਚ। ਕੋਈ ਵੀ ਚੀਜ਼ ਲੈਣੀ ਹੈ, ਚਾਹੇ ਬਾਈਕ ਫਾਈਨੈਂਸ ਕਰਾਉਣੀ ਹੋ, ਗੱਡੀ ਫਾਈਨੈਂਸ ਕਰਾਉਣੀ ਹੋ, ਹਨਾ, ਚਲੋ ਚੈੱਕ ਤੇ ਤਾਂ ਆਪਾਂ ਸਾਈਨ ਕਰਨੀ ਕਰਦੇ ਹਾਂ ਜੋ ਚੈੱਕ ਬੈਂਕ 'ਚ ਲੱਗਦਾ, ਪਰ ਜਿਹੜੇ ਹੋਰ ਡਾਕੂਮੈਂਟ ਹੁੰਦੇ ਆ ਉੱਥੇ ਸਿਰਫ ਨਾਮ ਲਿਖ ਦਿਆ ਕਰੋ ਸਿੰਪਲ ਤਰੀਕੇ ਨਾਲ, ਠੀਕ ਹੈ ਜੀ। ਪਹਿਲੀ ਗੱਲ ਇਹ ਤੁਹਾਨੂੰ ਬਹੁਤ ਵੱਡੇ ਨੁਕਸਾਨ ਤੋਂ ਬਚਾ ਸਕਦੀ ਹੈ ਚੀਜ਼, ਠੀਕ ਹੈ ਜੀ। ਤੇ ਦੂਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜੀ ਚੀਜ਼ ਤੁਹਾਨੂੰ ਨੁਕਸਾਨ ਪਹੁੰਚਾ ਸਕਦੀ ਆ, ਉਹ ਆ ਕਿ ਜਦੋਂ ਤੁਹਾਡੇ ਨਾਲ ਮੇਲ ਜੋਲ ਵਾਲੇ ਬੰਦੇ ਜਿਹੜੇ ਹੁੰਦੇ ਆ, ਚਾਹੇ ਯਾਰ ਦੋਸਤ ਆ ਜਾਂ ਉੱਦਾਂ ਵੈਸੇ ਨੋਨ ਦੇ ਵਿੱਚ ਹੁੰਦੇ ਆ, ਜਦੋਂ ਉਹਨਾਂ ਨੇ ਕੋਈ ਚੀਜ਼ ਲੈਣੀ ਹੁੰਦੀ ਆ, ਕੋਈ ਚੀਜ਼ ਫਾਈਨੈਂਸ ਕਰਾਉਣੀ ਹੁੰਦੀ ਆ, ਜਾਂ ਬਾਈਕ ਜਾਂ ਕਾਰ, ਕਈ ਵਾਰ ਗਰੰਟਰ ਦੀ ਲੋੜ ਪੈਂਦੀ ਆ ਵੀ ਜੀ ਤੁਸੀਂ ਗਰੰਟਰ ਪਾਓ ਕੋਈ ਆਪਣਾ, ਹਨਾ, ਵੀ ਜੇ ਤੁਸੀਂ ਕਿਸ਼ਤ ਨਹੀਂ ਦੇ ਸਕਦੇ ਤਾਂ ਗਰੰਟਰ ਹੋਊਗਾ, ਉਹ ਤੁਹਾਡੀ ਜ਼ਿੰਮੇਵਾਰੀ ਲੈਂਦਾ ਹੈ, ਹਨਾ। ਆਪਾਂ ਕੀ ਕਰਦੇ ਹਾਂ, ਆਪਾਂ ਇੱਕ ਟਰਸਟ ਦੇ ਤੌਰ ਤੇ ਆਪਾਂ ਕਹਿੰਦੇ ਚੱਲ ਯਾਰ ਗਰੰਟਰ ਹੀ ਬਣਨਾ ਹੈ, ਕੋਈ ਗੱਲ ਨਹੀਂ, ਆਪਾਂ ਬਣ ਜਾਂਦੇ ਹਾਂ। ਜਿੱਥੇ ਦਾ ਤੁਹਾਡਾ ਪੂਰਾ ਯਕੀਨ ਆ ਜਿਹਦੇ ਉੱਤੇ, ਜਿਹੜੇ ਪਰਸਨ ਦੇ ਉੱਤੇ ਆਪਣੇ ਨਾਲੋਂ ਵੱਧ ਯਕੀਨ ਕਰਦੇ ਹੋ ਵੀ ਹਾਂ ਯਾਰ ਇਹ ਬੰਦਾ ਕੋਈ ਇੱਦਾਂ ਦਾ ਡਿਫਾਲਟ ਨਹੀਂ ਕਰ ਸਕਦਾ, ਹਨਾ, ਵੀ ਜਾਂ ਉਹਦੀ ਕਿਸ਼ਤ ਬਾਉਂਸ ਹੋ ਜਾਏ ਜਾਂ ਚੈੱਕ ਬਾਉਂਸ ਹੋ ਜਾਏ, ਫਿਰ ਤਾਂ ਤੁਸੀਂ ਗਰੰਟਰ ਬਣ ਜਾਓ, ਅਦਰਵਾਈਜ਼ ਕਿਸੇ ਦਾ ਗਰੰਟਰ ਬਣਨ ਦੀ ਲੋੜ ਨਹੀਂ। ਉਸ ਚੀਜ਼ ਦਾ ਵੀ ਤੁਹਾਨੂੰ ਨੁਕਸਾਨ ਭੁਗਤਣਾ ਪੈ ਸਕਦਾ, ਕਿਉਂਕਿ ਜੇ ਉਹਦੀ ਕੋਈ ਕਿਸ਼ਤ ਤੇ ਉਹਦੀ ਇੰਸਟਾਲਮੈਂਟ ਉਹ ਡਿਲੇ ਹੋ ਜਾਂਦੀ ਆ ਤਾਂ ਉਹਦਾ ਫਿਰ ਤੁਹਾਡੇ ਸਿਬਲ ਸਕੋਰ 'ਤੇ ਵੀ ਫਰਕ ਪੈਂਦਾ। ਸੋ ਇਸ ਚੀਜ਼ ਨੂੰ ਵੀ ਅਵੋਇਡ ਕਰੋ। ਸੋ ਦੋਸਤੋ, ਤੀਜੇ ਨੰਬਰ 'ਤੇ ਆਪਾਂ ਗੱਲ ਕਰਾਂਗੇ ਜੀ, ਸੋਸ਼ਲ ਮੀਡੀਆ ਦਾ ਦੌਰ ਆ ਤੇ ਅੱਜ ਕੱਲ੍ਹ WhatsApp 'ਤੇ ਕਾਲਸ ਆ ਰਹੀਆਂ ਨੇ ਬੜੇ ਤਰ੍ਹਾਂ ਦੀਆਂ। ਇੱਕ ਲਾਲਚ ਦਿੱਤਾ ਜਾਂਦਾ ਤੁਹਾਨੂੰ, ਹਨਾ, ਵੀ ਤੁਹਾਡੀ ਆ ਲਾਟਰੀ ਲੱਗੀ ਆ, ਤੁਸੀਂ ਇੰਨੇ ਪੈਸੇ ਡਿਪੋਜ਼ਿਟ ਕਰਾਓ ਤੇ ਤੁਹਾਡਾ ਉਹ ਜਿਹੜਾ ਬਾਕੀ ਫੰਡ ਆ ਤੁਹਾਡੇ ਆ ਜਾਊਗਾ। ਇੱਦਾਂ ਦੀਆਂ ਕਈ ਤਰ੍ਹਾਂ ਦੀਆਂ ਕਾਲਸ ਹੁੰਦੀਆਂ, WhatsApp 'ਤੇ ਹੁੰਦੀਆਂ ਜ਼ਿਆਦਾਤਰ। ਜੇ ਕੋਈ ਇੱਦਾਂ ਦੀ ਕਾਲ ਆਉਂਦੀ ਹੈ ਤਾਂ ਉਹ ਕਾਲ 'ਤੇ ਜ਼ਿਆਦਾ ਲੰਬੀ ਦੇਰ ਗੱਲ ਨਾ ਕਰੋ, ਕਿਉਂਕਿ ਜੇ ਜ਼ਿਆਦਾ ਲੰਬੀ ਦੇਰ ਤੁਸੀਂ ਗੱਲ ਕਰਦੇ ਹੋ ਤਾਂ ਤੁਹਾਡਾ ਫੋਨ ਹੈਕ ਹੋ ਸਕਦਾ, ਤੁਹਾਡੇ ਫੋਨ ਦੀ ਸਾਰੀ ਇਨਫੋਰਮੇਸ਼ਨ ਉਸ ਬੰਦੇ ਕੋਲ ਜਾ ਸਕਦੀ ਆ। ਇਸ ਲਈ ਜਿਹੜੀਆਂ ਅਨਨੋਨ ਕਾਲਸ ਹੁੰਦੀ ਆ, ਕੋਸ਼ਿਸ਼ ਕਰੋ ਤਾਂ ਚੱਕੋ ਹੀ ਨਾ। ਜੇ ਚੱਕ ਵੀ ਲੈਂਦੇ ਹੋ ਗਲਤੀ ਨਾਲ ਤਾਂ ਉਹ ਗੱਲ ਨੂੰ ਜ਼ਿਆਦਾ ਲੰਬੀ ਨਾ ਖਿੱਚੋ, ਜਿੰਨੀ ਜਲਦੀ ਹੋ ਸਕੇ ਫੋਨ ਡਿਸਕਨੈਕਟ ਕਰ ਲਿਆ ਕਰੋ। ਸੋ ਦੋਸਤੋ, ਇਹ ਤਿੰਨ ਗਲਤੀਆਂ ਕਦੇ ਵੀ ਜ਼ਿੰਦਗੀ 'ਚ ਨਾ ਕਰਿਓ ਤੇ ਇਹਨਾਂ ਦਾ ਸਾਨੂੰ, ਮੈਨੂੰ ਜਾਂ ਤੁਹਾਨੂੰ ਜਾਂ ਕਿਸੇ ਹੋਰ ਨੂੰ ਜੇ ਆਪਾਂ ਇਹ ਗਲਤੀਆਂ ਕਰਦੇ ਹਾਂ, ਬਹੁਤ ਵੱਡਾ ਨੁਕਸਾਨ ਭੁਗਤਣਾ ਪੈ ਸਕਦਾ। ਸੋ ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।